ਇਹ ਸੁਭੇ ਕਰਤਾਰਾ ਤੇਰੇ ਅੱਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਵੀਰਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤਿਗੁਰੂ ਸ੍ਰੀ ਗੁਰੰਗ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਦੀਆਂ ਦੀ ਵਿਰਸਾਈ ਧਰਤੀ ਪੰਜਾਬ ਦੇਸ਼ ਸਤਿਗੁਰ ਜੀ ਇਸ ਪੰਜਾਬ ਦੇਸ਼ ਦੇ ਉੱਤੇ ਮੌਜੂਦਾ ਸਮੇਂ ਆਏ ਕੁਦਰਤੀ ਹਾਲਾਤਾਂ ਦੇ ਹੜ੍ਹ ਪਾਤਸ਼ਾਹ ਜੀ ਇਹਨਾਂ ਹੜਾਂ ਨੇ ਪੰਜਾਬ ਦੀ ਸਮੁੱਚੀ ਸੰਗਤ ਨੂੰ 사ਤਗੁਰੂ ਜੀ ਦੁਖੀਆਂ ਕੀਤਾ ਪਾਤਸ਼ਾਹ ਜੀ ਆਪ ਜੀਆਂ ਦੀ ਪਾਵਨ ਧਰਤੀ ਸ੍ਰੀ ਚੰਕਾਰ ਸਾਹਿਬ ਜੀ ਇਹਨਾਂ ਪਾਵਨ ਸਥਾਨਾਂ ਤੇ ਵਸਦੀ ਹੋਈ ਸੰਗਤ ਵੱਲੋਂ ਇਸ ਹੜ ਦੇ ਬੰਨ ਨੂੰ ਮਾਰਨ ਲਈ ਪਾਤਸ਼ਾਹ ਜੀ ਆਪ ਜੀਆਂ ਦੇ ਉਦਮ ਉਪਰਾਲੇ ਨਾਲ ਯਤਨ ਕਰਾਏ ਗਏ ਅੱਜ ਪਾਤਸ਼ਾਹ ਜੀ ਆਪ ਜੀਆਂ ਦੇ ਚਰਨਾਂ ਦਾ ਓਟ ਆਸਰਾ ਲਿਆ ਕਰਕੇ 사ਤਗੁਰੂ ਜੀ ਜੋ ਕਿਛ ਕਰੇ ਸੋ ਆਪੇ ਸੁਆਮੀ ਸਤਿਗੁਰਜੀ ਆਪ ਜੀ ਕਿਰਪਾ ਕਰਨੀ ਇਹਨਾਂ ਸੇਵਾਵਾਂ ਨਿਭਾਰੀ ਸਾਧ ਸੰਗਤ ਦੇ ਸਿਰ ਉੱਤੇ ਮਿਹਰ ਭਰੇ ਹੱਥ ਰੱਖਣੇ ਚੜ੍ਹ ਕੇ ਆਏ ਇਸ ਦਰਿਆ ਦੇ ਪਾਣੀ ਨੂੰ ਮਹਾਰਾਜ ਠੱਲ ਮਾਰਨ ਦਾ ਬਲ ਬਖਸ਼ਣਾ ਕਿਰਪਾ ਕਰਨੀ ਪਾਤਸ਼ਾਹ ਜੀ ਪਾਣੀ ਦੇ ਉਜਾੜੇ ਨਾਲ ਉਜੜੇ ਹੋਏ ਸਿੱਖਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਮੁੱਚੇ ਪੰਜਾਬ ਵਿੱਚ ਸੁਖ ਵਰਤੌਣੇ ਸਤਿਗੁਰਜੀ ਕਿਰਪਾ ਕਰਨੀ ਸਾਧ ਸੰਗਤ ਦਾ ਆਪ ਜੀਆਂ ਦੇ ਚਰਨਾਂ ਦੇ ਉੱਤੇ ਪੂਰਨ ਪ੍ਰੀਤ ਭਰੋਸਾ ਆਪ ਜੀ ਆਣੇ ਸਤਿਗੁਰ ਜੀ ਪੂਰਨ ਪ੍ਰੀਤ ਭਰੋਸੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਇਹਨਾਂ ਅਰਦਾਸ ਬੇਨਤੀਆਂ ਨੂੰ ਮੁੱਖ ਰੱਖਦੇ ਆਂ ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ ਮਾਵਾਕਾਂ ਦੇ ਸਾਰ ਆਪ ਜੀਆਂ ਦੇ ਦਰ ਕਰਦੇ ਪੰਜ ਪਿਆਰੇ ਸਹਿਬਾਨ ਸਤਿਗੁਰ ਜੀ ਆਪ ਜੀਆਂ ਦੇ ਚਰਨਾਂ ਪਾਸ ਬੇਨਤੀ ਕਰ ਰਹੇ ਹਨ ਸਤਿਗੁਰੂ ਕਿਰਪਾ ਕਰਨੀ ਆਪ ਜੀਆਂ ਨੇ ਇਸ ਕੁਦਰਤੀ ਵਿਪਤਾ ਤੋਂ ਸਮੁੱਚੀ ਮਨੁੱਖਤਾ ਨੂੰ ਨਿਜਾਤ ਬਖਸ਼ਿਸ਼ ਕਰਨੀ ਸਭਨਾ ਸਿਰ ਮੇਰ ਪਰੇ ਹੱਥ ਰੱਖਣੀ ਆਪ ਜੀ ਦੇ ਹਜ਼ੂਰ ਸਮੂਹ ਸੰਗਤ ਵੱਲੋਂ ਪੰਚਮ ਕੜਾ ਪ੍ਰਸ਼ਾਦ ਜੀ ਕੀ ਦੇ ਸੱਜ ਤਰ੍ਹਾਂ ਹਾਜ਼ਰ ਹੈ ਆਪ ਜੀ ਦੇ ਦਰ ਪ੍ਰਵਾਣ ਹੋਵੇ ਪ੍ਰਵਾਣਿਤ ਪ੍ਰਸ਼ਾਦ ਸੰਗਤ ਦੇ ਰਸਨੀ ਲਾਇਕ ਕਰਨੀ ਸਤਿਗੁਰੂ ਸ਼੍ਰੀ ਚੌਪਈ ਸਾਹਿਬ ਜੀ ਕੇ ਜਾਤ ਜੀ ਦੀ ਅਰਦਾਸ ਸ਼੍ਰੀ ਆਨੰਦ ਸਾਹਿਬ ਜੀ ਕੇ ਪਾਰ ਜੀ ਦੀ ਅਰਦਾਸ ਅਖਰ ਵਾਧਾ ਘਾਟਾਂ ਭੁੱਲ ਚੁੱਕ ਮੁਆਫ ਕਰਨੀ ਸਰਬਾਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਤੇਰੇ ਆਵੈ ਨਾਮ ਜੱਦੀ